ਸਿੱਖ ਪ੍ਰਚਾਰਕ ਜਥੇਦਾਰ BABA KASHMIRA SINGH ਜੀ ਗੱਲਬਾਤ ਕਰਦੇ ਹੋਏ ਭਾਵੁਕ, ਕਿਹਾ ਕਿ ਅਸੀਂ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਨ ਆਇਆ ਹਾਂ ਅਤੇ ਅੰਮ੍ਰਿਤ ਸੰਚਾਰ ਕਰਵਾਉਣਾ ਆ, ਅਸੀਂ ਜ਼ਮੀਨਾਂ ਜਾਇਦਾਦਾਂ ਦੇ ਲਈ ਲੜਨ ਨਹੀਂ ਆਏ। ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਚੁੱਕੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਬਿਨਾਂ ਕੋਰਟ ਦੇ ਆਰਡਰਾਂ ਤੋਂ ਗੁਰੂ ਘਰ ਦੇ ਵਿੱਚ ਪੁਲਿਸ ਦਾ ਫੜਨਾ ਬਹੁਤ ਜ਼ਿਆਦਾ ਗਲਤ ਹੈ। ਉਹਨਾਂ ਨੇ ਕਿਹਾ ਕਿ ਸਾਡੀ ਸੰਪਰਦਾ ਰਾੜਾ ਸਾਹਿਬ ਦੀ ਹੈ। ਉਹਨਾਂ ਨੇ ਕਿਹਾ ਕਿ ਜੋ ਜ਼ਿੰਮੇਵਾਰੀ ਵੱਡਿਆਂ ਮਹਾਂਪੁਰਸ਼ਾਂ ਦੇ ਵੱਲੋਂ ਸਾਨੂੰ ਦਿੱਤੀ ਗਈ ਹੈ, ਉਹ ਜ਼ਿੰਮੇਵਾਰੀ ਅਸੀਂ ਤਨਦੇਹੀ ਦੇ ਨਾਲ ਨਿਭਾ ਰਹੇ ਹਾਂ ਅਤੇ ਸਿੱਖ ਪ੍ਰਚਾਰਕ ਜਥੇਦਾਰ BABA KASHMIRA SINGH ਜੀ ਸੰਗਤਾਂ ਦੇ ਵਿੱਚ ਬੈਠ ਕੇ ਜਾਪ ਕਰ ਰਹੇ ਨੇ।
ਬੁਰਾ ਪ੍ਰਭਾਵ ਪੈ ਰਿਹਾ ਜੀ ਪੁਲਿਸ ਦਾ ਇੱਥੇ। ਪੁਲਿਸ ਸੰਗਤਾਂ ਵਿੱਚ ਬਹੁਤ ਗਲਤ ਮੈਸੇਜ ਜਾ ਰਿਹਾ। ਸਣੇ ਬੂਟ ਪਾ ਕੇ ਪੁਲਿਸ ਇੱਥੇ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਆਈ ਹੈ। ਪਹਿਲਾਂ ਇੱਥੇ ਬੇਅਦਬੀ ਦਾ ਵੀ ਕਾਰਨ ਹੋ ਸਕਦਾ ਜੀ ਇਹ ਬਿਲਕੁਲ, ਕਿਉਂਕਿ ਜੋ ਕੋਰਟ ਦਾ ਫੈਸਲਾ ਤੀ, ਇੱਕੋ ਫੈਸਲਾ ਆਉਣ ਦੇ ਬਾਵਜੂਦ ਵੀ ਮਹਾਂਪੁਰਸ਼ਾਂ ਵੱਲੋਂ ਅੱਗੇ ਅਪੀਲ ਵੀ ਪਾਈ ਹੋਈ ਹੈ ਸੰਤਾਂ ਵੱਲੋਂ, ਪਰ ਫਿਰ ਵੀ ਸਾਧ ਸੰਗਤ ਜੀ ਇੱਥੇ ਬਿਨਾਂ ਕਿਸੇ ਆਰਡਰ ਤੋਂ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇੰਸਪੈਕਟਰ ਹੈ ਇਲਾਕੇ ਦਾ, ਉਹ ਤੰਗ ਕਰ ਰਿਹਾ ਹੈ। ਸਾਰੇ ਆਪਣੇ ਗੁਰਦੁਆਰਾ ਸਾਹਿਬ ਦੀ ਸਾਰੀ ਸੰਗਤ ਉੱਤੇ ਬਹੁਤ ਬੁਰਾ ਪ੍ਰਭਾਵ ਪੈ ਰਿਹਾ ਹੈ। ਸਾਰੇ ਆਲ ਵਰਲਡ ਦੇ ਵਿੱਚ ਰਾੜਾ ਸਾਹਿਬ ਦੀ ਸੰਪਰਦਾ, ਇਹ ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ ਇੱਥੇ ਮੁਖੀ ਸਨ, ਉਹਨਾਂ ਨੇ ਇਸ ਸਥਾਨ ਦੀ ਸਥਾਪਨਾ ਕੀਤੀ ਸੀ। ਉਹ ਜਥੇਦਾਰ ਕਸ਼ਮੀਰਾ ਸਿੰਘ ਜੀ ਨੂੰ ਇੱਥੇ ਮੁਖੀ ਥਾਪ ਕੇ ਗਏ ਨੇ। ਦੂਜੇ ਨੰਬਰ ਤੇ ਸੰਤ ਬਾਬਾ ਹਰਦੇਵ ਸਿੰਘ ਜੀ ਨੇ। ਇਹ ਪੂਰੇ ਕਾਰ ਉਹਦੇ ਤੋਂ ਸੰਤਾਂ ਦੇ ਚਲੇ ਜਾਣ ਤੋਂ ਬਾਅਦ ਦਿਨ ਰਾਤ ਇੱਕ ਕਰਕੇ ਆਪਣਾ ਧਰਮ ਦਾ ਪ੍ਰਚਾਰ ਕਰ ਰਹੇ ਨੇ, ਕਾਰ ਸੇਵਾ ਕਰ ਰਹੇ ਨੇ, ਆਏ ਗਏ ਸ਼ਰਧਾਲੂਆਂ ਨੂੰ ਹਰ ਪ੍ਰਕਾਰ ਦੀ ਮਦਦ ਕਰਦੇ ਨੇ।
ਸਮੂਹ ਜਿਹੜੀ ਆਪਣਾ ਇਹ ਵਿਵਾਦ ਇੱਥੇ ਚੱਲ ਰਿਹਾ ਵੀ ਪੁਲਿਸ ਇੱਥੇ ਆਣ ਕੇ ਪ੍ਰਸ਼ਾਸਨ ਧੱਕਾ ਕਰ ਰਿਹਾ, ਕੋਰਟ ਦੇ ਵਿੱਚੋਂ ਕੋਈ ਆਰਡਰ ਨਹੀਂ ਹੈਗਾ ਇਹਨਾਂ ਕੋਲੇ ਵੀ ਜਿਹਦੇ ਨਾਲ ਇੱਥੇ ਕੋਈ ਦਖਲ ਲਿਆ ਜਾਏ, ਐਸਾ ਕੋਈ ਆਰਡਰ ਹੈ ਨਹੀਂ। ਜੇ ਕੋਈ ਹੈ ਵੀ ਤਾਂ ਅਪੀਲ ਅੱਗੇ ਹੋ ਚੁੱਕੀ ਹੈ। ਇੱਥੇ ਗੁਰੂ ਘਰ ਦੇ ਵਿੱਚ ਜਿਹੜਾ ਪੁਲਿਸ ਦਾ ਆਉਣਾ ਹੈ ਉਹ ਬੜੀ ਵੱਡੀ ਬੇਅਦਬੀ ਦਾ ਸਾਬਤ ਹੋਣਾ, ਕਿ ਉਹ ਬੂਟ ਪਾ ਕੇ ਇੱਥੇ ਪੁਲਿਸ ਪ੍ਰਸ਼ਾਸਨ ਫਿਰ ਰਿਹਾ। ਇਹ ਬੜਾ ਵੱਡਾ ਨਿੰਦਣਯੋਗ ਗੱਲ ਹੈ ਅਤੇ ਅਸੀਂ ਇਸ ਗੱਲ ਦਾ ਵਿਰੋਧ ਵੀ ਅਤੇ ਰੋਸ ਵੱਡੀ ਭਾਰੀ ਮਾਤਰਾ ਦੇ ਵਿੱਚ ਜੋ ਪੁਲਿਸ ਹੈ, ਇਸ ਗੱਲ 'ਤੇ ਸੰਗਤ ਸਾਰੀ ਨੂੰ ਰੋਸ ਹੈ, ਵੱਡਾ ਰੋਸ ਹੈ ਵੀ ਇਹ ਜੋ ਬੇਅਦਬੀ ਗੁਰੂ ਘਰ ਦੀ ਹੋ ਰਹੀ ਹੈ ਇਹ ਹੋਣੀ ਨਹੀਂ ਚਾਹੀਦੀ। ਅਸੀਂ ਇਸ ਗੱਲ 'ਤੇ ਰੋਸ ਪ੍ਰਗਟ ਕਰਦੇ ਹਾਂ ਜੋ ਕਿ ਅੱਜ ਕੱਲ੍ਹ ਨੂੰ ਸ਼ਨੀਵਾਰ ਹੈ, ਅੱਜ ਸ਼ਨੀਵਾਰ ਅਤੇ ਐਤਵਾਰ ਨੂੰ ਸੰਗਤ ਬਹੁ ਗਿਣਤੀ ਵਿੱਚ ਇੱਥੇ ਆਉਂਦੀ ਹੈ। ਸੰਗਤ ਦੇ ਇੱਥੇ ਆਉਣ 'ਤੇ ਬੜਾ ਵੱਡਾ ਪ੍ਰਭਾਵ ਪੈ ਰਿਹਾ ਪੁਲਿਸ ਦੇ ਨਾਲ। ਇਹ ਬੜੀ ਨਿੰਦਣਯੋਗ ਗੱਲ ਹੈ। ਪ੍ਰਸ਼ਾਸਨ ਨੂੰ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ ਕਿ ਗੁਰੂ ਘਰ ਹੈ, ਇਹ ਕੋਈ ਆਮ ਇਹ ਤਾਂ ਹੈ ਨਹੀਂ ਕੋਈ ਡੇਰਾ ਨਹੀਂ ਕਿ ਜੋ ਗੁਰੂ ਘਰ ਵਿੱਚ ਇਹ ਬੇਅਦਬੀ ਹੁੰਦੀ ਹੈ। ਇਸ ਗੱਲ ਦੀ ਅਸੀਂ ਸਾਰੀ ਸੰਗਤ ਵੱਲੋਂ ਬੜਾ ਵੱਡਾ ਰੋਸ ਹੈ ਪੁਲਿਸ ਖਿਲਾਫ। ਵਾਹਿਗੁਰੂ।
ਨਹੀਂ ਵੀ ਇੱਥੇ ਕਿੰਨਾ ਕੁ ਵੱਡਾ ਯੁੱਧ ਹੋਣ ਵਾਲਾ, ਕੋਈ ਪਤਾ ਨਹੀਂ ਕਿੰਨਾ ਕੁ ਕਰਫਿਊ ਲਾ ਦਿੱਤਾ ਇੱਥੇ। ਇੰਨੀ ਵੱਡੀ ਗੱਲ ਹੈ ਵੀ ਨਹੀਂ।
ਜਿਹੜੇ ਅਧਿਕਾਰੀ ਨੇ ਬੈਠ ਕੇ ਵੀ ਗੱਲ ਕਰ ਸਕਦੇ ਨੇ। ਮਹਾਂਪੁਰਸ਼ ਪਿਆਰ ਵਾਲੇ ਨੇ, ਉਹ ਤਾਂ ਉਹਨਾਂ ਨੂੰ ਤਾਂ ਕਦੀ ਗੁੱਸੇ ਵਿੱਚ ਵੀ ਨਹੀਂ ਵੇਖਿਆ ਸੀ। ਸਾਰੀ ਸੰਗਤ ਉਹਨਾਂ ਦੇ ਨਾਲ ਹੈ। ਬੜੀ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਅਤੇ ਬੜੀ ਦੂਰੋਂ ਦੂਰੋਂ ਸੰਗਤ ਚੱਲ ਵੀ ਪਈ ਹੈ ਅਤੇ ਇੱਥੇ ਜ਼ਿਆਦਾ ਜਿਹੜਾ ਹੈ ਪ੍ਰਭਾਵ ਪੈ ਰਿਹਾ। ਸੰਗਤ ਇਕੱਠੀ ਹੋਵੇਗੀ, ਕੋਈ ਗੱਲਬਾਤ ਹੋਊਗੀ, ਇਹਦਾ ਜਿਹੜੀ ਸਰਕਾਰ ਜ਼ਿੰਮੇਵਾਰ ਹੋਵੇਗੀ, ਕਿਉਂਕਿ ਮਹਾਂਪੁਰਸ਼ ਅਤੇ ਸੰਗਤ ਇੱਕ ਹੀ ਹੈ। ਜੋ ਸੰਗਤ ਦਾ ਹੁਕਮ ਹੈ, ਮਹਾਂਪੁਰਖ ਜਿਹੜੇ ਸੰਗਤ ਨੂੰ ਹੁਕਮ ਕਰਦੇ ਨੇ, ਉਹ ਸੰਗਤ ਮੰਨਦੀ ਹੈ ਅਤੇ ਸਾਰਾ ਕਾਰਜ ਜਿਹੜਾ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਹੋ ਰਹੇ ਨੇ। ਦੇਸ਼ਾਂ ਵਿਦੇਸ਼ਾਂ ਵਿੱਚ ਘੁੰਮ ਕੇ ਮਹਾਂਪੁਰਸ਼ ਪ੍ਰਚਾਰ ਕਰਦੇ ਨੇ, ਸਿੱਖੀ ਦਾ ਬੜਾ ਵੱਡਾ ਪ੍ਰਚਾਰ ਹੈ। ਸੋ ਇਹ ਜੋ ਕਰ ਰਹੇ ਨੇ ਸਰਕਾਰ, ਇਹ ਗਲਤ ਕਰ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਮੈਂ 9ਵੀਂ ਕਲਾਸ ਵਿੱਚ ਪੜ੍ਹਦਾ ਸੀ ਜਦੋਂ ਅਸੀਂ ਮਹਾਂਪੁਰਸ਼ਾਂ ਕੋਲ ਆਏ 1977 ਵਿੱਚ। ਉੱਥੇ ਅਸੀਂ ਵਿੱਦਿਆ ਪੜ੍ਹੀ, ਫਿਰ ਰਾੜਾ ਸਾਹਿਬ ਜਥੇ ਵਿੱਚ ਰਹੇ। ਫਿਰ 1983 ਵਿੱਚ ਅਸੀਂ ਇੱਕ ਮਹੀਨਾ ਮਹਾਂਪੁਰਸ਼ਾਂ ਤੋਂ ਪਹਿਲਾਂ ਆ ਗਏ। ਇੱਥੇ ਆ ਕੇ ਅਖੰਡ ਪਾਠ ਸਾਹਿਬ, ਉਸ ਤੋਂ ਬਾਅਦ ਮਹਾਂਪੁਰਸ਼ ਨੇ ਸਾਨੂੰ ਕਥਾ ਕੀਰਤਨ ਡਿਊਟੀ ਲਾ ਦਿੱਤੀ। ਅਸੀਂ ਉਦੋਂ ਤੋਂ ਲੱਗ ਕੇ ਉਹ ਸੇਵਾ ਵੀ ਕਰ ਰਹੇ ਹਾਂ, ਸੰਗਤ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ, ਅੰਮ੍ਰਿਤ ਛਕਾ ਰਹੇ ਹਾਂ। ਜੋ ਸਾਡੀ ਮਹਾਂਪੁਰਸ਼ਾਂ ਵੱਲੋਂ ਡਿਊਟੀ ਲੱਗੀ ਹੈ, ਅਸੀਂ ਨਿਰੰਤਰ ਦਿਨ ਰਾਤ, ਭਾਵੇਂ ਮੈਂ ਸ਼ੂਗਰ ਦਾ ਮਰੀਜ਼ ਹਾਂ, ਪਰ ਮਹਾਂਪੁਰਸ਼ਾਂ ਨੇ ਕੀ ਜਾਣ ਕੇ ਜਾਂ ਉਹਨਾਂ ਦੇ ਮਨ 'ਚ ਕੀ ਆਇਆ, ਮੈਨੂੰ 1995 ਵਿੱਚ ਸੰਗਤ ਦੇ ਇਕੱਠ ਵਿੱਚ ਸੇਵਾ ਦਿੱਤੀ, ਗੁਰੂ ਘਰ ਦੇ ਵਿੱਚ ਪੱਗ ਦੇ ਦਿੱਤੀ, ਗੱਦੀ ਗੁਰੂ ਗ੍ਰੰਥ ਸਾਹਿਬ 'ਚ ਕਿਸੇ ਗੁਰੂ ਦੇ ਗੁਰਮਤਿ ਦੇ ਵਿੱਚ ਕਿਸੇ ਨੂੰ ਨਹੀਂ ਦਿੱਤੀ ਜਾਂਦੀ, ਨਾ ਕਿਸੇ ਨੂੰ ਮਿਲਦੀ ਹੈ। ਅਤੇ ਉਦੋਂ ਤੋਂ ਲੱਗ ਕੇ ਸੇਵਾ ਸੰਗਤਾਂ ਕਰ ਰਹੀਆਂ, ਕਰਾ ਰਹੀਆਂ ਸੀਗੀਆਂ ਅਤੇ ਅਸੀਂ ਉਸੇ ਤਰ੍ਹਾਂ ਉਹ ਸੇਵਾ ਨਿਰੰਤਰ ਕਰ ਰਹੇ ਹਾਂ। ਆ ਗੁਰੂ ਕੀ ਸੰਗਤ ਸਾਰੀ ਬੈਠੀ ਹੈ, ਬਾਹਰਲੀਆਂ ਸਟੇਟਾਂ ਤੋਂ, ਹਰਿਆਣੇ, ਪੰਜਾਬ ਤੋਂ, ਯੂਪੀ ਤੋਂ, ਅਜੇ ਤਾਂ ਬਹੁਤ ਸਾਰੀ ਸੰਗਤ ਆ ਰਹੀ ਹੈ। ਸੋ ਬੇਨਤੀ ਸੀ ਇਸ ਕਰਕੇ ਵੀ ਅਸੀਂ ਸੇਵਾ ਸਿਮਰਨ ਕਰਨ ਵਾਸਤੇ ਗੁਰੂ ਘਰ ਵਿੱਚ ਆਏ ਸੀ। ਅਸੀਂ ਆਪਣੀਆਂ ਪ੍ਰਾਪਰਟੀਆਂ ਜਾਇਦਾਦਾਂ ਛੱਡ ਕੇ ਜਾਂ ਕਿਸੇ ਵਾਸਤੇ ਝਗੜਾ ਹੁੰਦਾ ਤਾਂ ਫਿਰ ਰਾਜੇ ਲੋਕਾਂ ਦੇ ਲੰਗਰ ਚੱਲਦੇ ਜਾਂ ਅਮੀਰਾਂ ਦੇ ਲੰਗਰ ਚੱਲਦੇ, ਇਹ ਸੰਗਤ ਦੇ ਲੰਗਰ ਚੱਲਦੇ ਆ। ਇਸ ਕਰਕੇ ਉਹ ਲੰਗਰ ਦੀ ਸੇਵਾ ਨਿਰੰਤਰ ਜਾਰੀ ਹੈ, ਗੁਰੂ ਘਰ ਦੀ ਸੇਵਾ ਨਿਰੰਤਰ ਜਾਰੀ ਹੈ ਗੁਰੂ ਕੀ ਸੰਗਤਾਂ ਦੇ ਨਾਲ। ਸਾਡਾ ਮਿਸ਼ਨ ਕੇਵਲ ਇਹ ਹੈ ਵੀ ਸੇਵਾ ਅਤੇ ਸਿਮਰਨ, ਪ੍ਰਚਾਰ ਕਰਨਾ ਅਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣ, ਜੋ ਨਿਰੰਤਰ ਜਾਰੀ ਹੈ। ਸਾਡੇ ਰੋਜ਼ ਦਿਨ ਦੇ ਵਿੱਚ ਇੱਕ ਦਿਨ ਦਾ ਇੱਕ ਰਾਤ ਦਾ ਦੀਵਾਨ ਹੈ। ਅੱਜ ਵੀ ਹਲਦੇੜੀ ਪਿੰਡ ਵਿੱਚ ਅਤੇ ਕੌਲੀ ਰਾਤ ਦਾ ਦੀਵਾਨ ਚੱਲ ਰਿਹਾ, ਨਿਰੰਤਰ ਪ੍ਰਚਾਰ ਚੱਲ ਰਿਹਾ ਹੈ। ਸਾਡੇ ਜੋ ਵੱਡਿਆਂ ਦਾ ਮਿਸ਼ਨ ਹੈ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਲੈ ਕੇ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਤੋਂ ਲੈ ਕੇ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦਾ, ਉਹੀ ਹੈ ਨਿਰੋਲ ਗੁਰਮਤਿ ਦਾ ਪ੍ਰਚਾਰ ਕਰਨਾ, ਸਿੱਖੀ ਦਾ, ਸੰਗਤਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ, ਨਾਮ ਜਪਣਾ ਅਤੇ ਜਪਾਉਣਾ। ਇਹ ਝਗੜਿਆਂ ਵਿੱਚ ਪੈਣਾ, ਕਚਹਿਰੀਆਂ ਵਿੱਚ ਪੈਣਾ, ਬੈਂਕਾਂ ਵਿੱਚ ਜਾਣਾ, ਇਹ ਸਾਡਾ ਕੋਈ ਮਿਸ਼ਨ ਨਹੀਂ ਹੈ। ਭਾਵੇਂ ਗੁਰੂ ਘਰ ਦੇ ਲੰਗਰ ਦੇ ਮੁਤਾਬਕ ਸਾਡੇ ਉਹ ਚੈੱਕ ਚੱਲਦੇ ਵੀ ਹੈ ਲੰਗਰ ਵਾਸਤੇ। ਮੈਂ ਸੰਗਤ ਦੇ, ਗੁਰੂ ਦੀ ਸੰਗਤ ਦੀ ਹਜ਼ੂਰੀ ਵਿੱਚ ਕਹਿ ਰਿਹਾ, ਕੋਈ ਸਾਡੀਆਂ ਪ੍ਰਾਪਰਟੀਆਂ ਦਿਖਾਉਂਦਾ, ਕੁਛ ਮਰਜ਼ੀ ਦਿਖਾਉਂਦਾ, ਉਹ ਸਾਡੇ ਭਰਾ ਦੀ ਜ਼ਮੀਨ ਸੀ, ਉਹ ਮੇਰੇ ਨਾਂ ਉਹਨੇ ਜ਼ਰੂਰ ਕਰਾਈ ਸੀ। ਪਰ ਮੈਂ ਸੰਗਤ ਦੇ ਵਿੱਚ ਚੈਲੰਜ ਰੂਪ 'ਚ ਕਹਿ ਰਿਹਾ ਕਿ ਉਹ ਵੀ ਸੰਗਤ, ਸਾਡਾ ਕਿਸੇ ਨਾਲ ਕੋਈ ਝਗੜਾ ਨਹੀਂ, ਸਾਨੂੰ ਜਾਣ ਕੇ ਤੰਗ ਕੀਤਾ ਜਾ ਰਿਹਾ।
ਬਾਬਾ ਨਰਿੰਦਰ ਜੀ ਨੇ ਅਤੇ ਇੱਕ ਬਾਬਾ ਕਸ਼ਮੀਰਾ ਜੀ ਨੇ। ਇਹ ਕੋਰਟ ਦਾ ਫੈਸਲਾ ਹੋਇਆ ਪਰਸੋਂ। ਨਰਿੰਦਰ ਜੀ ਦੇ ਜਿਹੜਾ ਵੀ ਟਰੱਸਟ ਸੀਗਾ, ਜੋ ਨਰਿੰਦਰ ਬਾਬਾ ਜੀ ਕਹਿੰਦੇ ਨੇ ਵੀ ਉਹਦੇ ਮੈਂਬਰ ਨੇ ਉਹ, ਅਤੇ ਟਰੱਸਟ ਦੇ ਹੱਕ ਦੇ ਵਿੱਚ ਫੈਸਲਾ ਹੋਇਆ ਅਤੇ ਜਿਹੜੀ ਕਮੇਟੀ ਸੀਗੀ ਕਸ਼ਮੀਰਾ ਬਾਬਾ ਜੀ ਦੀ, 2019 ਦੇ ਵਿੱਚ ਬਣੀ ਸੀਗੀ ਇਹ, ਵੀ ਉਹਨੂੰ ਉਹਨਾਂ ਨੇ ਭੰਗ ਕਰਤਾ ਕੋਰਟ ਨੇ, ਅਤੇ ਜਿਹੜਾ ਟਰੱਸਟ ਆ ਉਹ ਟੇਕ ਕੇਅਰ ਕਰੂਗਾ ਸਾਰਾ ਗੁਰਦੁਆਰਾ ਸਾਹਿਬ ਅਤੇ ਹੋਰ ਇਹਦਾ।
ਹੂੰ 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 ਨਹੀਂ, ਕੋਈ ਆਰਡਰ ਕੋਰਟ ਦੇ, ਕੋਈ ਆਰਡਰ ਪੁਲਿਸ ਕੋਲ ਕੋਰਟ ਦੇ ਆਰਡਰ ਕੀ?
ਕੋਰਟ ਦੇ ਔਡਰ ਨੇ ਜੀ, ਹੈਗੇ ਨੇ।
ਕੋਰਟ ਨੇ ਕੀ ਹੁਕਮ ਕੀਤੇ ਨੇ?
ਹੁਕਮ ਆ ਜਿਹੜਾ ਤੁਹਾਨੂੰ ਦੱਸਿਆ ਜੀ।
ਨਹੀਂ, ਕੋਰਟ ਨੇ ਹੁਕਮ ਇਹ ਕੀਤੇ ਨੇ ਪੁਲਿਸ ਕਬਜ਼ਾ ਕਰਾਵੇ ਜਾ ਕੇ ਕੀ?
ਨਹੀਂ, ਅਸੀਂ ਤਾਂ ਲਾਅ ਐਂਡ ਆਰਡਰ ਲਈ ਹੈ, ਇਹ ਤਾਂ ਤੁਸੀਂ ਕਹਿ ਰਹੇ ਹੋ।
ਹਾਂਜੀ, ਨਹੀਂ ਅਸੀਂ ਨਹੀਂ ਕਹਿ ਰਹੇ, ਜੋ ਉਹ ਕਹਿ ਰਹੇ ਨੇ, ਸੰਗਤ ਕਹਿ ਰਹੀ ਹੈ, ਸੰਗਤ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ ਇਸ ਨੂੰ ਲੈ ਕੇ।
ਹਾਂਜੀ, ਨਹੀਂ ਜੀ, ਸੰਗਤ ਦੇ ਵਿੱਚ ਇਹ ਤਾਂ ਦੇਖੋ ਵਿੱਚ ਕੋਈ ਬੰਦਾ ਕੋਈ ਕਿਸੇ ਨੇ ਗੱਲ ਕਰਤੀ ਹੋਵੇ, ਪਰ ਇੱਦਾਂ ਦਾ ਨਹੀਂ, ਅਸੀਂ ਤਾਂ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਹੈ ਜੀ ਇੱਥੇ। ਅਸੀਂ ਕਿਸੇ ਦਾ ਕਬਜ਼ਾ ਕਰਾਉਣ ਲਈ ਨਹੀਂ ਹੈਗੇ।
ਕੋਈ ਖਤਰਾ ਹੋ ਸਕਦਾ
ਇਹ ਜਿਹੜੀਆਂ ਮੈਂ ਸੰਗਤ ਨੂੰ ਵੀ ਇਹੀ ਕਹੂੰਗਾ ਮੇਰੇ ਵੱਲੋਂ ਵੀ ਜਿਹੜੀ ਇਹੀ ਜਿਹੀ ਵੀ ਕਿਸੇ ਵੱਲੋਂ ਵੀ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਇਸ ਤੋਂ ਦੂਰ ਰਹਿਣਾ।
ਨਹੀਂ? ਸੰਗਤ ਤੇ ਤਾਂ ਪ੍ਰਭਾਵ ਪੈ ਰਿਹਾ ਨਾ ਇੱਕ ਪਾਸੇ।
ਨਹੀਂ, ਸੰਗਤ ਸਿਆਣੀ ਆ ਜੀ, ਸੰਗਤ ਕਿਹੜਾ ਬੱਚੇ ਨੇ ਜੀ ਛੋਟੇ।
ਕੀ ਹੁਣ ਕੀ ਹੋ ਸਕਦਾ, ਅਗਲਾ ਸਟੈਪ ਕੀ ਆ?
ਅਸੀਂ ਤਾਂ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਆ ਜੀ। ਉਹ ਹੁਣ ਨਰਿੰਦਰ ਬਾਬਾ ਜੀ ਕਹਿੰਦੇ ਸੀਗੇ ਅੱਜ ਉਹਨਾਂ ਨੇ ਸ਼ਾਇਦ ਅਖੰਡ ਪਾਠ ਸਾਹਿਬ ਕਰਾਉਣਾ, ਉਹਨਾਂ ਨਾਲ ਵਿਚਾਰ ਕਰਕੇ ਇਹਨਾਂ ਦੀ ਗੱਲ ਕੋਈ ਨੇੜੇ ਲੱਗਦੀ ਆ ਉਹ ਦੇਖ ਲਾਂਗੇ, ਬਾਕੀ ਅਸੀਂ ਲਾਅ ਐਂਡ ਆਰਡਰ ਲਈ ਬੈਠੇ ਹਾਂ ਇੱਥੇ।
ਹੂੰ ਹੂੰ।